ਤੇ ਦਿੱਲੀ ਤੇ ਜਾਣਾ ਆ, ਜਿਹਦੇ ਵੀ ਪੱਟਾਂ 'ਚ ਜ਼ੋਰ ਹੈਗਾ ਰੋਕ ਲਓ, ਕਿਉਂਕਿ ਅਸੀਂ ਪੱਟਾਂ ਨੂੰ ਜ਼ੋਰ ਲਾ ਲਿਆ ਵਾ। ਹੁਣੇ ਕਹਿੰਦੇ ਕਹਿੰਦੇ ਤੁਹਾਡੀ ਤਿਆਰੀ ਕਿੱਦਾਂ ਦੀ ਆ? ਮੈਂ ਕਿਹਾ ਸਾਡੀ ਛੱਡੋ, ਉਹਨਾਂ ਨੂੰ ਪੁੱਛੋ ਤੁਹਾਡੀ ਤਿਆਰੀ ਕਿੱਦਾਂ ਦੀ ਹੈ ਛਿੱਤਰ ਖਾਨ ਨੂੰ। ਅਸੀਂ ਤੇ ਪੂਰੇ ਤਿਆਰ ਬਰ ਤਿਆਰ ਆ, ਸਾਡੇ ਕੋਲ ਜੇਸੀਬੀ ਵੀ ਹੈਗੀ ਆ, ਸਾਡੇ ਕੋਲ ਨੌਜਵਾਨ ਵੀ ਹੈਗੇ ਆ, ਠੀਕ ਆ, ਸਾਡੇ ਕੋਲ ਹੌਸਲੇ ਵੀ ਭਰਪੂਰ ਆ। ਬਾਈ ਜਕਾਰਾ ਲਾਓ ਇੱਕ। ਦੇਖ ਲਈਆਂ ਜੀ ਤਿਆਰੀਆਂ ਸਾਡੀਆਂ।
ਪੂਰੀਆਂ ਪੂਰੀਆਂ। ਵੇਟ ਤੇ ਅ, ਆਗੂਆਂ ਦੇ ਹੰ- ਹੌਸ ਫੈਸਲੇ ਦੀ ਤੇ ਗਿਆਰਾਂ ਵਜੇ ਦੀ ਪੂਰੀ।
ਵੇਖੋ, ਆਗੂਆਂ ਦੇ ਫੈਸਲੇ ਦੀ ਵੇਟ ਆ, ਗਿਆਰਾਂ ਵਜੇ ਦੀ ਵੇਟ ਆ। ਮੈਨੂੰ ਤੇ ਨਹੀਂ ਲੱਗਦਾ ਮੈਨੂੰ ਰਾਤ ਨੀਂਦ ਆਊਗੀ ਜਿੱਦਾਂ ਦਾ ਮਾਹੌਲ ਬਣਿਆ ਪਿਆ। ਮੈਂ ਤੇ ਬਾਬਾ ਮੈਂ ਰਾਤੀ ਬਸ ਚੰਡੀ ਦੀ ਵਾਰ ਕਰੀ ਜਾਣੀ ਤੇ ਸਵੇਰੇ ਚੰਡੀ ਵਾਈ ਜਾਣੀ ਆ ਜੇ ਅੱਗੇ ਆਏ, ਕਿਉਂਕਿ ਬਾਬਾ ਪ- ਪਹਿਲੀ ਗੱਲ ਨਾ ਅਸੀਂ ਚਾਹੁੰਦੇ ਨਹੀਂ ਕਿ ਆਪਸ 'ਚ ਲੜੀਏ।
ਜੇ ਉਹ ਅਥਰੂ ਗੈਸ ਛੱਡਦੇ ਨੇ ਜਾਂ ਡਰੋਨ ਰਾਹੀਂ ਅਥਰੂ ਗੈਸ ਛੱਡਦੇ ਨੇ ਜਾਂ ਬੌਛਾਰ ਕਰਦੇ ਨੇ, ਉਹਦੇ ਲਈ ਕੀ ਤਿਆਰੀ ਹੈ ਤੁਹਾਡੀ?
ਪਹਿਲਾਂ ਇਹ ਦੱਸੋ, ਆ ਜਿਹੜਾ ਅਟੈਕ ਇਹਨਾਂ ਨੇ ਕੀਤਾ ਸੀ ਕਿੰਨੇ ਦਿਨ ਪਹਿਲਾਂ ਕੀਤਾ ਸੀ?
ਤਿੰਨ ਕੁ ਦਿਨ, ਚਾਰ ਦਿਨ ਪਹਿਲਾਂ।
ਤਿੰਨ ਚਾਰ ਦਿਨ ਪਹਿਲਾਂ ਕੀਤਾ ਸੀ। ਅਸੀਂ ਤਿੰਨ ਚਾਰ ਦਿਨਾਂ ਦੇ ਵਿੱਚ ਤਿਆਰੀ ਕਰ ਲਈ ਹੋਈ ਆ।